ਸਰਕਾਰ ਜਿਹੜੀ ਹੋਂਦ ਦੇ ਵਿੱਚ ਦਿੱਲੀ ਦੇ ਵਿੱਚ ਆਈ ਹੈ, ਇਹਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ ਸਰ?
ਦੇਖੋ, ਇਹਦੇ 'ਚ ਤਾਂ ਤਕਰੀਬਨ ਬੀਜੇਪੀ ਦੇ ਬਹੁਤ ਵੱਡਾ ਤਕਰੀਬਨ ਇਹ ਦੇਖਦੇ ਨੇ ਕਿ ਕਿਸ ਬੰਦੇ ਦੇ ਉੱਤੇ ਕਿਹੜਾ ਬੰਦਾ ਇੰਨਾ ਵਧੀਆ ਵਰਕ ਕਰ ਸਕਦਾ, ਉਹਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੰਦੇ ਨੇ। ਉਹ 'ਚ ਇਹ ਨਹੀਂ ਵੀ ਵੱਡਾ ਛੋਟਾ ਨਹੀਂ ਦੇਖਦੇ।
ਇਹ ਅਗਲੀ ਜਿਹੜੀ ਆਪਣੇ ਚੋਣਾਂ ਆਉਣੀਆਂ ਨੇ, ਝਾੜੂ ਦੇ ਇਸ ਤਰ੍ਹਾਂ ਹੀ ਤੀਲੇ ਖਿੱਲਣਗੇ ਪੂਰੇ ਦੇਸ਼ 'ਚ ਵੀ। ਪਹਿਲਾਂ ਬਹੁਤ ਬੁਰਾ ਹਾਲ ਹੋਇਆ ਜੀ ਕਾਂਗਰਸ ਦਾ।
ਦਿੱਲੀ ਗੁਰਦੁਆਰਾ ਦੇ ਦਰਸ਼ਨ ਕਰਨ ਜਾਂਦੇ ਆ, ਇਤਿਹਾਸਿਕ ਗੁਰਦੁਆਰਾ ਸਾਹਿਬ ਨੇ ਦਿੱਲੀ, ਤਾਂ ਉੱਥੇ ਦਰਸ਼ਨ ਕਰਨ ਜਾਂਦੇ ਆ, ਤਾਂ ਉਹਨਾਂ ਵਾਸਤੇ ਇੱਥੋਂ ਜਿਹੜੀ ਬੁਕਿੰਗ ਜਿਹੜੀ ਹੋਇਆ ਕਰੇਗੀ ਸਿੱਧੀ, ਉਹ ਇੱਥੇ ਆਫਿਸ ਵੀ ਖੋਲ੍ਹਿਆ ਜਾ ਰਿਹਾ, ਮਨੁੱਖਤਾ ਅਤੇ ਲੋਕ ਭਲਾਈ ਦੀ ਸੇਵਾ ਨੂੰ ਸਮਰਪਿਤ।
ਸਰਦਾਰ ਮਨਜਿੰਦਰ ਸਿੰਘ ਸਿਰਸਾ, ਜਿਨ੍ਹਾਂ ਦਾ ਬਹੁਤ ਵੱਡਾ ਐਸਜੀਪੀਸੀ ਦੇ ਵਿੱਚ ਵੀ ਰੋਲ ਰਿਹਾ ਹੈ, ਗੁਰਦੁਆਰਾ ਕਮੇਟੀ 'ਚ ਉੱਥੇ ਰੋਲ ਰਿਹਾ ਹੈ, ਜਿਨ੍ਹਾਂ ਨੇ ਬਹੁਤ ਵਧੀਆ ਸਕੂਲ ਵੀ ਬਣਾਏ ਨੇ, ਹੋਰ ਵੀ ਸਿੱਖਾਂ ਦਾ ਨਾਂ ਉੱਥੇ ਬਹੁਤ ਵੱਡਾ ਉੱਚਾ ਕੀਤਾ ਹੈ ਤੇ ਲੋਕਾਂ ਦੇ ਵਿੱਚ ਬਹੁਤ ਵਧੀਆ ਉਹਨਾਂ ਦਾ ਨਾਂ ਹੈ ਤੇ ਉਹ ਅੱਜ ਜਿੱਤੇ ਨੇ ਤੇ ਸਾਨੂੰ ਫਖਰ ਮਹਿਸੂਸ ਹੋਇਆ ਕਿ ਸਾਡਾ ਇੱਕ ਸਰਦਾਰ ਭਾਈ ਬੀਜੇਪੀ ਦੇ ਵਿੱਚ ਇੱਕ ਬਹੁਤ ਵਧੀਆ ਲੀਡ ਨਾਲ ਜਿੱਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋਏ ਇਕ tara bole Punjabi channel ਦੇ ਨਾਲ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਜੀ ਬਹੁਤ ਵੱਡੀ ਆਲੀਸ਼ਾਨ ਕੋਠੀ। ਇਹ ਕੋਠੀ ਸਾਡੇ ਬਹੁਤ ਹੀ ਸਤਿਕਾਰਯੋਗ ਭੁਪਿੰਦਰ ਸਿੰਘ ਗਿੰਨੀ, ਉਹਨਾਂ ਦੀ ਲੋਕ ਸੇਵਾ ਦੇ ਵਿੱਚ ਇੱਥੇ ਆਫਿਸ ਵੀ ਬਣਾਇਆ ਜਾ ਰਿਹਾ ਹੈ ਔਰ ਬਹੁਤ ਜਲਦੀ ਇੱਥੇ ਜਿਵੇਂ ਵੀ ਕੋਈ ਆਪਾਂ ਦਿੱਲੀ ਗੁਰਦੁਆਰਾ ਦੇ ਦਰਸ਼ਨ ਕਰਨ ਜਾਂਦੇ ਆ, ਇਤਿਹਾਸਿਕ ਗੁਰਦੁਆਰਾ ਸਾਹਿਬ ਨੇ ਦਿੱਲੀ, ਤਾਂ ਉੱਥੇ ਦਰਸ਼ਨ ਕਰਨ ਜਾਂਦੇ ਆ, ਤਾਂ ਉਹਨਾਂ ਵਾਸਤੇ ਇੱਥੋਂ ਜਿਹੜੀ ਬੁਕਿੰਗ ਜਿਹੜੀ ਹੋਇਆ ਕਰੇਗੀ ਸਿੱਧੀ, ਉਹ ਇੱਥੇ ਆਫਿਸ ਵੀ ਖੋਲ੍ਹਿਆ ਜਾ ਰਿਹਾ, ਮਨੁੱਖਤਾ ਅਤੇ ਲੋਕ ਭਲਾਈ ਦੀ ਸੇਵਾ ਨੂੰ ਸਮਰਪਿਤ। ਔਰ ਅੱਜ ਆਪਾਂ ਇਲੈਕਸ਼ਨ ਦੇ ਕਨਸੈਪਟ ਦੇ ਉੱਪਰ ਇੱਥੇ ਪਹੁੰਚੇ ਹਾਂ। ਉਹਨਾਂ ਦੇ ਮਾਮਾ ਜੀ ਗੁਰਚਰਨ ਸਿੰਘ ਪ੍ਰਧਾਨ ਮਿੰਨੀ ਟਰੱਕ ਯੂਨੀਅਨ ਸਮਾਣਾ, ਸੋ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਉਹ ਵੱਡੇ ਮਾਰਜਨ ਦੇ ਨਾਲ ਜਿਹੜੇ ਸਿਰਸਾ ਸਾਹਿਬ ਜਿੱਤੇ ਆ ਔਰ ਸਿਰਸਾ ਸਾਹਿਬ ਔਰ ਜਿਹੜੇ ਗਿੰਨੀ ਜੀ ਹੋਣੀ ਹੈ, ਇਹ ਦੋਨੇ ਆਪਸ ਦੇ ਵਿੱਚ ਬ੍ਰਦਰ ਨੇ, ਭਰਾ ਨੇ ਔਰ ਇਹਨਾਂ ਦੇ ਸਰਦਾਰ ਕਿਤੇ ਨਾ ਕਿਤੇ ਪ੍ਰਧਾਨ ਜੀ ਦੇ ਭਾਣਜੇ ਨੇ। ਆਪਾਂ ਗੱਲਬਾਤ ਕਰਦੇ ਹਾਂ ਪ੍ਰਧਾਨ ਸਾਹਿਬ ਹੋਰਾਂ ਨਾਲ ਔਰ ਅੱਜ ਕਿੱਦਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ। ਸਰ, ਅੱਜ ਦਿੱਲੀ ਦੇ ਵਿੱਚ ਜਿਹੜੇ ਵਿਧਾਨ ਸਭਾ ਇਲੈਕਸ਼ਨ ਚੱਲ ਰਹੇ ਸੀ, ਉਹਦੇ ਰਿਜ਼ਲਟ ਸਾਹਮਣੇ ਆਏ ਆ ਔਰ ਕੇਜਰੀਵਾਲ ਖੁਦ ਵੀ ਉੱਥੇ ਹਾਰ ਗਏ ਆ ਔਰ ਭਾਜਪਾ ਨੂੰ ਬਹੁਤ ਵੱਡੀ ਲੀਡ ਮਿਲੀ ਹੈ ਔਰ ਕਿਤੇ ਨਾ ਕਿਤੇ ਲੱਗਦਾ 2027 ਦੇ ਵਿੱਚ ਕੋਈ ਸੰਕੇਤ ਨਜ਼ਰ ਆਉਂਦੇ ਆ?
ਪੂਰੇ ਸੰਕੇਤ ਆਉਂਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਔਰ ਦਿੱਲੀ ਦੇ ਵਿੱਚ ਆਪਣਾ ਅਫਲਾਤੂਨੀ ਗੱਲਾਂ ਕਰਕੇ ਲੋਕਾਂ ਨੂੰ ਭਰਮਾਇਆ ਕਿ ਅਸੀਂ ਤੁਹਾਨੂੰ ਆਪ ਦੇ ਆਮ ਲੋਕ ਹਾਂ, ਆਮ ਲੋਕਾਂ ਦੇ ਵਿੱਚ ਵਿਚਰਾਂਗੇ, ਜਦੋਂ ਕਿ ਉਹਨੇ ਵੀਆਈਪੀ ਤੋਂ ਟ੍ਰਿਪਲ ਵੀਆਈਪੀ ਦੇ ਕਲਚਰ 'ਚ ਕਨਵਰਟ ਕਰਤਾ। ਜਿਸ ਤਰੀਕੇ ਨਾਲ ਉਹ ਬੰਦੇ ਨੇ ਤਕਰੀਬਨ ਆਪਣਾ ਰਹਿਣਾ ਸਹਿਣਾ, ਸ਼ਾਨੋ ਸ਼ੌਕਤ ਬਹੁਤ ਵੱਡੇ ਮਹਿਲਾਂ 'ਚ ਰਹਿਣਾ ਸ਼ੁਰੂ ਕਰਤਾ। ਤਕਰੀਬਨ 45 ਕਰੋੜ ਰੁਪਈਆ ਉਹਨੇ ਰੈਨੋਵੇਟ ਤੇ ਆਪਣੀ ਕੋਠੀ ਤੇ ਖਰਚ ਕਰਤਾ। ਇਹੋ ਜਿਹਾ ਬੰਦਾ ਕਿਹੜਾ ਹੈ ਕਿ ਜਿਹੜਾ ਪਹਿਲਾਂ ਵੀ 45 ਕਰੋੜ ਰੁਪਈਆ ਆਪਣੀ ਕੋਠੀ ਦੀ ਰੈਨੋਵੇਟ ਤੇ ਖਰਚ ਕਰਦਾ ਹੈ?
ਔਰ ਜਿਹੜੇ ਹਰ ਫੀਲਡ ਦੇ ਵਿੱਚ ਸ਼ਰਾਬ ਘੁਟਾਲੇ 'ਚ ਬਹੁਤ ਵੱਡੇ ਫੀਲਡ 'ਚ ਫੇਲ ਹੋਇਆ। ਔਰ ਤਕਰੀਬਨ ਜੇ ਉਹਨਾਂ ਨੇ ਲੋਕਾਂ ਨੂੰ ਕਿਹਾ ਇੱਥੇ ਪੰਜਾਬ ਦੇ ਵਿੱਚ ਔਰਤਾਂ ਨੂੰ 1000 ਰੁਪਈਆ ਦੇਵਾਂਗੇ ਤੇ ਉਹਦੇ 'ਚ ਫੇਲ ਹੋ ਗਏ। ਹੁਣ ਪੰਜਾਬ ਦੇ ਵਿੱਚ ਵੀ ਤੁਸੀਂ ਦੇਖਿਆ ਵੀ ਜਿਸ ਤਰ੍ਹਾਂ ਦੀ ਸਰਕਾਰ ਆਈ ਹੈ, ਕੋਈ ਵੀ ਇਹਨਾਂ ਨੇ ਨਵਾਂ ਪ੍ਰੋਜੈਕਟ ਨਹੀਂ ਲੈ ਕੇ, ਸੜਕਾਂ ਦਾ ਬੁਰਾ ਹਾਲ ਹੈ। ਜਿੰਨਾ ਵੀ ਤਕਰੀਬਨ ਜਿੰਨੇ ਵੀ ਦੇਖਿਆ ਸਮਾਣੇ ਦੇ ਵਿੱਚ ਜੇ ਕੋਈ ਵਿਕਾਸ ਦਾ ਕੰਮ ਚੱਲਦਾ ਹੈ ਤੇ ਉਹ ਪੁਰਾਣੀ ਸਰਕਾਰ ਦੇ ਜਿਹੜੇ ਇਹ ਪ੍ਰੋਜੈਕਟ ਪਾਸ ਹੋਏ ਸਨ, ਉਹੀ ਕੰਮ ਪ੍ਰੋਜੈਕਟ ਪਾਸ ਹੋ ਚੱਲਦੇ ਪਏ ਨੇ। ਨਵਾਂ ਕੋਈ ਵੀ ਇਹ ਪ੍ਰੋਜੈਕਟ ਲੈ ਕੇ ਨਹੀਂ ਆਏ। ਇਸ ਕਰਕੇ ਪੰਜਾਬ 'ਚ ਵੀ ਇਹ ਬਹੁਤ ਬੁਰੀ ਤਰ੍ਹਾਂ ਫੇਲ ਨੇ ਤੇ ਦਿੱਲੀ 'ਚ ਫੇਲ ਹੋਏ ਨੇ ਤੇ ਤਾਂ ਤੁਹਾਡੇ ਕੋਲ ਸਾਹਮਣੇ ਰਿਜ਼ਲਟ ਆ ਹੀ ਗਿਆ। ਤੇ 27 ਦੇ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ, ਉਹ ਤਾਂ ਪੱਕਾ ਹੀ ਹੈ ਵੀ ਜਿਸ ਤਰੀਕੇ ਨਾਲ ਪਹਿਲਾਂ ਹਰਿਆਣਾ ਜਿੱਤਿਆ, ਹੁਣ ਦਿੱਲੀ ਜਿੱਤੀ ਹੈ, ਹੁਣ ਪੰਜਾਬ ਦੀ ਵਾਰੀ ਹੈ। ਪੰਜਾਬ 'ਚ ਕੋਈ ਇਹੋ ਜਿਹੀ ਸਾਨੂੰ ਲੱਗਦੀ ਨਹੀਂ ਕਿ ਪੰਜਾਬ ਨਾ ਜਿੱਤੇ, ਪਰ ਬਹੁਮਤ ਨਾਲ ਜਿੱਤੇ।
ਕੀ ਕਹਿਣਾ ਚਾਹੋਗੇ ਅੱਜ ਧੰਨਵਾਦੀ ਤੌਰ ਤੇ?
ਸਾਡੇ ਵੱਡੇ ਭਰਾ ਪ੍ਰਦਮਨ ਸਿੰਘ ਜੀ ਵਿਰਕ ਸਾਹਿਬ ਨੇ ਦੱਸ ਹੀ ਦਿੱਤਾ, ਇਹ ਸਾਡੇ ਬਹੁਤ ਸੀਨੀਅਰ ਨੇ, ਇਹਨਾਂ ਨੇ ਸਾਰੀ ਗੱਲ ਦੱਸੀ ਹੈ ਬਿਲਕੁਲ ਜੀ ਵੀ ਮਨਿੰਦਰ ਸਿੰਘ ਸਿਰਸਾ ਜੀ ਦੇ ਸਿੱਖ ਚਿਹਰਾ ਨੇ, ਉਹ ਪੂਰੇ ਦੇਸ਼ ਦੇ ਵਿੱਚ ਵੀ ਜਿੱਥੇ ਵੀ ਕੋਈ ਸਿੱਖਾਂ ਤੇ ਭੀੜ ਪੈਂਦੀ ਹੈ ਜਾਂ ਕੋਈ ਔਕੜ ਆਉਂਦੀ ਹੈ, ਉੱਥੇ ਉਹ ਪਹੁੰਚਦੇ ਨੇ ਜੀ। ਬਹੁਤ ਹੀ ਮਤਲਬ ਦਿੱਲੀ ਦੇ ਵਿੱਚ ਵੀ ਵਿਰਕ ਸਾਹਿਬ ਨੇ ਦੱਸਿਆ ਵੀ ਕਾਫੀ ਹੌਸਪੀਟਲ ਬਣਾਏ ਜੀ, ਜਿਸ ਤਰ੍ਹਾਂ ਵੀ ਆਪਣੇ ਬਹੁਤ ਵੱਡਾ ਕੈਂਸਰ ਦਾ ਤੇ ਆਪਣੇ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਸਕੂਲ ਪੜ੍ਹਾਈ ਦੇ ਬਹੁਤ ਜ਼ਿਆਦਾ ਕੰਮ ਕਰਾਏ ਨੇ। ਉਸ ਚੀਜ਼ ਤੇ ਲੈ ਕੇ ਮਨਿੰਦਰ ਸਿੰਘ ਸਿਰਸਾ ਜੀ ਨੇ ਬਹੁਤ 60,000 ਦੀ ਲੀਡ ਲੈ ਕੇ ਉੱਥੋਂ ਰਜੌਰੀ ਗਾਰਡਨ ਤੋਂ ਜਿੱਤ ਪ੍ਰਾਪਤ ਕੀਤੀ ਹੈ ਜੀ।
ਔਰ ਅੱਜ ਕਿਦਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਸਾਡੇ ਸਾਰੇ ਪ੍ਰਧਾਨ ਆਪਣੇ
ਸਮੁੱਚੀ ਲੀਡਰਸ਼ਿਪ ਨੂੰ ਕੀ ਕਹਿਣਾ ਚਾਹੋਗੇ?
ਲੀਡਰਸ਼ਿਪ ਸਾਡੀ ਹੁਣ ਬਸ ਨਾਲ ਆ ਜੀ। ਇਹ ਅਗਲੀ ਜਿਹੜੀ ਆਪਣੇ ਚੋਣਾਂ ਆਉਣੀਆਂ ਨੇ, ਝਾੜੂ ਦੇ ਇਸ ਤਰ੍ਹਾਂ ਹੀ ਤੀਲੇ ਖਿਲਣਗੇ ਪੂਰੇ ਦੇਸ਼ 'ਚ ਵੀ। ਪਹਿਲਾਂ ਬਹੁਤ ਬੁਰਾ ਹਾਲ ਹੋਇਆ ਜੀ ਕਾਂਗਰਸ ਦਾ, ਇਹਨਾਂ ਦਾ ਤਾਂ ਖਾਤਾ ਹੀ ਨਹੀਂ ਖੁੱਲਿਆ ਝਾੜੂ ਦਾ, ਜਦੋਂ ਆਪਣੇ ਮੋਦੀ ਸਾਹਿਬ ਬਣੇ ਨੇ ਜੀ ਪੀਐਮ, ਤੇ ਉਸ ਤੋਂ ਬਾਅਦ ਹੁਣ ਹਰਿਆਣੇ ਦਾ ਵੀਰ ਜੀ ਨੇ ਦੱਸਿਆ, ਉਸ ਤੋਂ ਬਾਅਦ ਹੁਣ ਦਿੱਲੀ ਦਾ, ਹੁਣ ਪੰਜਾਬ ਦੇ ਵਿੱਚ ਬਣਨਾ ਤੈਅ ਹੈ ਜੀ। ਫਾਇਦਾ ਵੀ ਹੈ ਪੰਜਾਬ ਨੂੰ, ਵਿਕਾਸ ਹੋਏਗਾ। ਸਮਾਣੇ ਦੇ ਵਿੱਚ ਦੇਖ ਲਓ ਕਿੱਡੇ ਕਿੱਡੇ ਖੱਡੇ ਨੇ, ਮੋਟਰਸਾਈਕਲ ਚਲਾ ਲਓ, ਸਾਈਕਲ ਚਲਾ ਲਓ, ਕਾਰ, ਕੀ ਹਾਲ ਹੈ ਜੀ। ਸਮਾਣੇ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ। ਵੀਰ ਜੀ ਨੇ ਸਹੀ ਦੱਸਿਆ, ਜੇ ਆਪਣੇ ਬੀਜੇਪੀ ਦੀ ਸਰਕਾਰ ਬਣਨੀ ਤੈਅ ਹੈ, ਬਣਨੀ ਵੀ ਚਾਹੀਦੀ ਹੈ, ਫਾਇਦਾ ਵੀ ਹੈ ਜੀ। ਅੱਗੇ ਆਉਣ ਵਾਲੇ ਹਰੇਕ ਬੰਦੇ ਨੂੰ ਬੀਜੇਪੀ ਸਰਕਾਰ ਦਾ ਫਾਇਦਾ ਹੈ।
ਬਹੁਤ ਬਹੁਤ ਧੰਨਵਾਦ।